ਬਠਿੰਡਾ ਡੀਸੀ ਦਫ਼ਤਰ ਦੇ ਸਾਹਮਣੇ।
ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ? ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ 850 ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ। ਮਾਨਸਾ 'ਚ ਮੈਨੂੰ ਲੱਗਦਾ 212 ਕਿੱਲੇ ਹੈ। ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, 24,000 ਕਿੱਲਾ ਲੁਧਿਆਣੇ 'ਚ ਲੈਣ ਲੱਗੇ ਐ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ। ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕੱਫੇ ਦੇ ਸਕਾਂਗੇ। ਫਿਰ ਇਹਨੇ ਇੱਕ ਸਕੀਮ ਲੱਗੀ, ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ, ਭਾਵੇਂ ਘੁੱਦਾ ਯੂਨੀਵਰਸਿਟੀ ਬਣੀ, ਭਾਵੇਂ ਅੱਜ ਥਰਮਲ ਪਲਾਂਟ ਬਣਿਆ, ਕਿਸਾਨਾਂ ਨੂੰ ਬਣਾਉਂਦੇ ਸੀ, ਜੋ ਮੂੰਹ ਤੋਂ ਕੱਢ ਦਿੰਦੇ ਸੀ ਆਪਣੇ ਨਾਲ ਦੇ ਨਾਲ ਉਹ ਤੋਂ ਵੱਧ ਦਿੰਦੇ ਸੀ। ਦਿੰਦੇ ਸੀ ਕਿ ਨਹੀਂ ਬਾਪੂ ਬਾਦਲ? ਚਾਰ ਗੁਣਾ। ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲੜਾਈ ਪੈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ, ਕਿਉਂਕਿ ਗੁਜਾੜਾ ਭੱਤਾ ਤੋਂ ਲੈ ਕੇ ਸਾਰਾ ਕੁਝ। ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ, ਐਮਐਲਏ ਹੁੰਦਾ ਸੀ, ਤੇ ਜੋ ਫੈਸਲਾ ਹੋ ਜਾਂਦਾ ਸੀ। ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਹਾ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਯਾਦ ਹੈ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ, ਭਾਵੇਂ ਯੂਨੀਵਰਸਿਟੀ ਵਾਸਤੇ ਕੀਤੀ, ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50-60 ਕਿੱਲੇ ਬਣਾ ਲਏ ਅੱਗੇ ਜਾ ਕੇ, ਕਿਉਂਕਿ ਨਾਲੇ ਮੋਟਰਾਂ, ਸਾਰਾ ਕੁਝ ਹੀ। ਤੇ ਇਹਨਾਂ ਨੂੰ ਤਾਂ ਪਤਾ ਨਹੀਂ, ਆਹ ਤਾਂ ਦਿੱਲੀ ਵਾਲੇ ਐ, ਕੇਜਰੀਵਾਲ ਨੂੰ ਕੀ ਪਤਾ ਹੈ ਝੋਨਾ ਕਿਵੇਂ ਬੀਜ ਲਾਈਦਾ, ਨਰਮਾ ਕਿਵੇਂ ਹੁੰਦਾ, ਇਹਨੂੰ ਤਾਂ ਪਤਾ ਨਹੀਂ, ਆ ਤਾਂ ਇੱਥੇ ਲੁੱਟਣ ਆਏ ਆ ਪੰਜਾਬ ਵਿੱਚ। ਆ ਭਗਵੰਤ ਮਾਨ ਨਹੀਂ ਆ ਮੁੱਖ ਮੰਤਰੀ, ਕੇਜਰੀਵਾਲ ਹੈ। ਮੋਹਾਲੀ ਵਿੱਚ ਮਾਰਕਫੈੱਡ ਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ, ਹੁਣ ਮੋਹਾਲੀ ਰਹਿੰਦਾ ਹੈ। ਆ ਸਿਸੋਡੀਆ ਜਿਹੜਾ ਇਹਨਾਂ ਦਾ ਉੱਥੋਂ ਕੱਢਿਆ, ਜੇਲ੍ਹ ਚੋਂ ਆਇਆ, ਉਹਨੂੰ ਚੀਫ ਮਿਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ। ਚਾਰ ਮਹਿਕਮੇ ਸਿਸੋਡੀਏ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ। ਪੰਜਾਬ ਦੇ ਅਫਸਰ ਭਗਵੰਤ ਮਾਨ ਕੋਲੇ ਨਹੀਂ ਜਾਂਦੇ, ਮੀਟਿੰਗਾਂ ਪੰਜਾਬ ਭਵਨ ਚ ਕੇਜਰੀਵਾਲ ਕਰਦਾ ਹੈ, ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ। ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ, ਉਸ ਹਿਸਾਬ ਨਾਲ ਤਾਂ ਕਰੋੜਾਂ ਰੁਪਏ ਦੇਣਾ ਪੈਣਾ। ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ। ਜਿਹੜਾ 25-30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ, ਜੋ ਉਦੋਂ ਦਾ ਜ਼ਮੀਨਾਂ ਉਦੋਂ ਕੁਝ ਹੁੰਦਾ ਹੀ ਨਹੀਂ ਸੀ, ਉਹ ਕੱਢ ਲਿਆ। ਉਹ ਕਾਨੂੰਨ ਹੈ ਹੀ ਨਹੀਂ, ਪਰ ਉਹਦਾ ਨਾਂ ਲਾ ਲਿਆ। ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ, 56 ਸੈਕਸ਼ਨ ਉਸ ਕਾਨੂੰਨ ਵਿੱਚ, ਕਿ ਗਵਰਨਮੈਂਟ ਜਿਹਦਾ ਮਰਜ਼ੀ ਲੈਂਡ ਐਕਵਾਇਰ ਕਰ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਐਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ। ਅਫਸਰ ਡਰ ਗਏ ਕਿ ਅਸੀਂ ਆਹ ਕਿਵੇਂ ਕਰਾਂਗੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ 1.5 ਸਾਲ ਰਹਿ ਗਿਆ, ਸਾਰੇ ਅੰਦਰ ਹੋਣਗੇ। ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ, ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ, ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਹੈ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ। ਤੁਸੀਂ ਦੇਖੋ, ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ, ਸੈਕਟਰੀਆਂ ਦਾ ਵੀ ਕੱਢਤਾ, ਸਾਰੇ ਨਾਂ ਕੱਢਤੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ 40,000 ਏਕੜ ਐਕਵਾਇਰ ਕਰੂਗੀ। ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ, ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਸੀ ਚੀਫ ਸੈਕਟਰੀ। ਉਹਨੂੰ ਲਾਲਚ ਦੇਤਾ, ਯਾਰ ਤੂੰ ਤਾਂ ਰਿਟਾਇਰ ਹੋਣ ਵਾਲਾ, ਤੈਨੂੰ ਚੀਫ ਸੈਕਟਰੀ ਬਣਾ ਦਿੰਦੇ ਆ। ਉਹ ਚੀਫ ਸੈਕਟਰੀ ਸਾਹਿਬ 1.5 ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ? ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚ ਆਈ ਜਾਂਦੇ ਹੋ, ਪੰਜਾਬ ਨੂੰ ਮਾਰਨ ਵਾਲੇ ਲੋਕ, ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ। ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ, ਘੱਟ ਤੋਂ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰਨ ਲੁੱਟਣ ਆਏ ਆ, ਉਹਨਾਂ ਦਾ ਸਾਥ ਦੇ ਰਹੇ ਹੋ। ਤੇ ਦੂਜੇ ਬੰਦੇ ਕਿਹੜੇ ਆ, ਤੁਸੀਂ ਹੈਰਾਨ ਰਹਿ ਜਾਓਗੇ, ਜਿਹਦਾ ਕੋਈ ਲੈਣਾ ਦੇਣਾ ਪੰਜਾਬ 'ਚ ਨਹੀਂ। ਇੱਕ ਦਿੱਲੀਓਂ ਹੈਗਾ ਅਨੁਰਾਗ ਕੁੰਡੂ, ਨਾਮ ਹੀ ਨਹੀਂ ਕਿਹਾ ਜਾਂਦਾ ਯਾਰ।
ਉਹ ਕਮੇਟੀ ਵਿੱਚ ਚੀਫ ਸੈਕਟਰੀ ਨੇ ਨਾਲ ਜਿਹਨੇ ਸਾਰੇ 40,000 ਏਕੜ ਅਕਵਾਇਰ ਕਰਨਾ ਹੈ, ਅਨੁਰਾਗ ਕੁੰਡੂ, ਦੂਜਾ ਹੈਗਾ ਸ਼ੌਕਤ ਰੋਏ, ਮੈਨੂੰ ਲੱਗਦਾ ਉੱਥੋਂ ਬੰਗਾਲ ਦਾ ਹੋਣਾ ਹੈ। ਇੱਕ ਵੈਭਵ ਮਹੇਸ਼ਵਰੀ, ਮਹੇਸ਼ਵਰੀ ਕਿੱਥੋਂ ਦੇ? ਹਾਂ ਉਧਰ ਇਹ ਕੋਈ ਸੀਮਾ ਬੰਸਲ ਨਾ ਹੀ ਨਹੀਂ ਪਤਾ ਯਾਰ, ਸਾਰੇ ਉੱਥੋਂ ਲਿਆਂਦੇ ਆ। ਹੁਣ ਆਹ 40,000 ਏਕੜ ਅਕਵਾਇਰ ਕਰਨਗੇ। ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ।